Gurdwara Sri Sangrana Sahib ਪਾਤਸ਼ਾਹੀ ਛੇਵੀਂ ਦੇ ਇਸ ਪਾਵਨ ਅਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਪਹਿਲੀ ਜੰਗ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਦੋ ਕੋਹ ਦੂਰ ਪਿੰਡ ਚੱਬੇ ਦੀ ਜੂਹ ਵਿੱਚ ਸ਼ਾਹਜਹਾਂ ਦੇ ਜਰਨੈਲ ਮੁਖਲਿਸ ਖਾਨ ਨਾਲ ਹੋਈ। ਗੁਮਟਾਲੇ ਦੀ ਜੂਹ ਵਿੱਚ ਛੇਵੇਂ ਪਾਤਸ਼ਾਹ ਜੀ ਆਪਣੇ ਸਿੱਖਾਂ ਸਮੇਤ ਸ਼ਿਕਾਰ ਖੇਡਣ ਗਏ ਤੇ ਗੁਰੂ ਸਾਹਿਬ ਜੀ ਤੋਂ ਚਾਰ ਕੁ ਕੋਹ ਦੀ ਵਿੱਥ ਤੇ ਸ਼ਾਹਜਹਾਂ ਵੀ ਸ਼ਾਹੀ ਫੌਜਾਂ ਨਾਲ ਸ਼ਿਕਾਰ ਖੇਡ ਰਿਹਾ ਸੀ। ਸ਼ਾਹੀ ਫੌਜਾਂ ਨੇ ਗਰੁੜ ਪੰਛੀ ਦੇ ਪਿੱਛੇ ਈਰਾਨੀ ਬਾਦਸ਼ਾਹ ਵੱਲੋਂ ਭੇਟ ਕੀਤਾ ਆਪਣਾ ਚਿੱਟਾ ਬਾਜ ਛੱਡਿਆ, ਪਰ ਉਹ ਬਾਜ ਪੰਛੀ ਨਾਲ ਉੱਡਣ ਲੱਗਾ। ਦੂਜੇ ਪਾਸੇ ਸਿੱਖਾਂ ਨੇ ਆਪਣਾ ਬਾਜ ਛੱਡਿਆ। ਉਸ ਨੇ ਗਰੁੜ ਪੰਛੀ ਅਤੇ ਸ਼ਾਹੀ ਫੌਜ ਦੇ ਬਾਜ ਨੂੰ ਥੱਲੇ ਸੁੱਟ ਦਿੱਤਾ ਤੇ ਸਿੱਖਾਂ ਨੇ ਦੋਵਾਂ ਨੂੰ ਫੜ ਲਿਆ। ਜਿਸ ਤੋਂ ਬਾਅਦ ਸ਼ਾਹਜਹਾਨ ਨੇ ਮੀਰ ਸ਼ਿਕਾਰੀ ਨੂੰ ਬਾਜ ਦੀ ਭਾਲ ਕਰਨ ਵਾਸਤੇ ਭੇਜਿਆ, ਪਰ ਸਿੱਖਾਂ ਨੇ ਬਾਜ ਵਾਪਸ ਕਰਨ ਤੋਂ ਨਾਂਹ ਕਰ ਦਿੱਤੀ। ਸ਼ਾਹੀ ਫੌਜਾਂ ਨੇ ਉਪਰੋਕਤ ਸਾਰੀ ਘਟਨਾ ਦੀ ਰਿਪੋਰਟ ਵਧਾ ਚੜ੍ਹਾ ਕੇ ਸ਼ਾਹਜਹਾਨ ਨੂੰ ਦੱਸੀ ਤੇ ਸਿੱਖਾਂ ਤੇ ਹਮਲਾ ਕਰਨ ਦੀ ਆਗਿਆ ਮੰਗੀ। ਸ਼ਾਹਜਹਾਨ ਨੇ ਹਮਲਾ ਕਰਨ ਦੀ ਆਗਿਆ ਦੇ ਦਿੱਤੀ। ਫੇਰ ਕਲੀਸ ਖਾਨ ਨੇ ਆਪਣੇ ਫੌਜਦਾਰ ਮੁਖਲਿਸ ਖਾਨ ਨੂੰ ਸੱਤ ਹਜ਼ਾਰ ਫੌਜ ਦੇ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਉੱਤੇ ਧਾਵਾ ਬੋਲਣ ਲਈ ਭੇਜਿਆ। ਸ਼ਾਹੀ ਫੌਜ ਪੰਦਰਾਂ ਮਈ ਸੋਲਾਂ ਸੌ ਉਨੱਤੀ ਈਸਵੀ ਨੂੰ ਸ੍ਰੀ ਅੰਮ੍ਰਿਤਸਰ ਆ ਪੁੱਜੀ। ਗੁਰੂ ਪਿਤਾ ਜੀ ਨੂੰ ਇਤਨੀ ਜਲਦੀ ਹਮਲੇ ਦੀ ਆਸ ਨਹੀਂ ਸੀ, ਪਰ ਜਦੋਂ ਲੜਾਈ ਗਲ ਆ ਪਈ ਤਾਂ ਆਪ ਜੀ ਨੇ ਚੁਣੌਤੀ ਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਹੋਏ ਵੈਰੀ ਨਾਲ ਲੋਹਾ ਲੈਣ ਦੀ ਯੋਜਨਾ ਬਣਾ ਲਈ। ਪਹਿਲਾਂ ਪਿਪਲੀ ਸਾਹਿਬ ਵਿਖੇ ਰਹਿੰਦੇ ਸਿੱਖਾਂ ਦਾ ਫੌਜ ਨਾਲ ਟਾਕਰਾ ਹੋਇਆ। ਭਾਈ ਬਿਧੀ ਚੰਦ ਜੀ ਨੇ ਮੋਰਚਾ ਸੰਭਾਲਦੇ ਹੋਏ ਸ਼ਾਹੀ ਫੌਜਾਂ ਨੂੰ ਵੰਗਾਰਿਆ। ਇਹਨਾਂ ਦਿਨਾਂ ਵਿੱਚ ਹੀ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਸਪੁੱਤਰੀ ਬੀਬੀ ਵੀਰੋ ਜੀ ਦਾ ਵਿਆਹ ਰੱਖਿਆ ਹੋਇਆ ਸੀ। ਜੰਜ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਆਉਣਾ ਸੀ, ਪਰ ਵਿਆਹ ਤੋਂ ਪਹਿਲਾਂ ਜੰਗ ਸ਼ੁਰੂ ਹੋ ਗਈ ਤੇ ਗੁਰੂ ਪਾਤਸ਼ਾਹ ਜੀ ਨੇ ਬੀਬੀ ਵੀਰੋ ਜੀ ਦੇ ਸਹੁਰੇ ਪਿੰਡ ਸੁਨੇਹਾ ਭੇਜ ਦਿੱਤਾ ਕਿ ਬਰਾਤ ਸ੍ਰੀ ਅੰਮ੍ਰਿਤਸਰ ਸਾਹਿਬ ਆਉਣ ਦੀ ਬਜਾਏ ਸਿੱਧੀ ਝਬਾਲ ਜਾਵੇ। ਬੜੀ ਘਮਸਾਨ ਦੀ ਜੰਗ ਹੋਈ। ਸਿੱਖਾਂ ਨੇ ਬੜੇ ਡਟ ਕੇ ਸ਼ਾਹੀ ਫੌਜ ਦਾ ਤੇ ਉਹਨਾਂ ਦੇ ਜਰਨੈਲਾਂ ਦਾ ਮੁਕਾਬਲਾ ਕੀਤਾ। ਭਾਈ ਭਾਨਾ ਜੀ, ਭਾਈ ਸਿੰਘਾ ਜੀ, ਭਾਈ ਨਿਹਾਲਾ ਜੀ, ਭਾਈ ਤੋਤਾ ਜੀ, ਭਾਈ ਤਿਰਲੋਕਾ ਜੀ, ਭਾਈ ਨੰਤਾ ਜੀ ਆਦਿ ਵਰਗੇ ਸਿੱਖਾਂ ਨੇ ਸ਼ਾਹੀ ਫੌਜ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵੱਲ ਨੂੰ ਜਾਣ ਤੋਂ ਰੋਕਿਆ। ਸਿੱਖ ਫੌਜਾਂ ਦੀ ਕਮਾਨ ਭਾਈ ਸਿੰਘਾ ਜੀ ਪਾਸ ਸੀ। ਪਹਿਲਾਂ ਭਾਈ ਭਾਨਾ ਜੀ, ਫੇਰ ਭਾਈ ਸਿੰਘਾ ਜੀ ਦੀ ਸ਼ਹੀਦੀ ਤੋਂ ਬਾਅਦ ਸਿੱਖ ਫੌਜਾਂ ਦੀ ਕਮਾਨ ਪੈਂਦੇ ਖਾਂ ਨੇ ਸੰਭਾਲੀ।
ਗੁਰੂ ਪਾਤਸ਼ਾਹ ਜੀ ਸਾਰੀ ਸਥਿਤੀ ਦੀ ਦੇਖਭਾਲ ਕਰਦੇ ਹੋਏ ਜਦੋਂ ਕਿਲ੍ਹਾ ਸ੍ਰੀ ਲੋਹਗੜ੍ਹ ਸਾਹਿਬ ਆਏ ਤੇ ਮੁਖਲਿਸ ਖਾਨ ਨੇ ਕਿਲ੍ਹੇ ਤੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਗੁਰੂ ਜੀ ਦੇ ਕਹਿਣ ਤੇ ਖੇਮਕਰਨ ਦੇ ਇੱਕ ਤਰਖਾਣ ਸਿੱਖ ਨੇ ਲੱਕੜ ਦੀ ਗੋਲੀ ਨੂੰ ਪੱਥਰ ਤੋਪ ਦੀ ਸ਼ਕਲ ਦੇ ਦਿੱਤੀ ਤੇ ਕੁਝ ਦੇਰ ਬਾਅਦ ਇਸ ਤੋਪ ਚੋਂ ਕਿਲ੍ਹੇ ਅੰਦਰੋਂ ਪੱਥਰਾਂ ਦੀ ਵਰਖਾ ਹੋਣ ਲੱਗ ਪਈ। ਫੌਜ ਦੇ ਇੱਕ ਦਸਤੇ ਨੇ ਗੁਰਦੁਆਰਾ ਸ੍ਰੀ ਬਿਬੇਕਸਰ ਸਾਹਿਬ ਜੀ ਵਾਲੇ ਪਾਸਿਓਂ ਸ਼ਹਿਰ ਤੇ ਹਮਲਾ ਕਰ ਦਿੱਤਾ। ਮੁਖਲਿਸ ਖਾਨ ਦੀਆਂ ਫੌਜਾਂ ਕੋਲ ਕਾਫੀ ਜੰਗੀ ਹਥਿਆਰ ਸਨ, ਪਰ ਸਿੱਖਾਂ ਪਾਸ ਕੇਵਲ ਚੜ੍ਹਦੀ ਕਲਾ ਤੇ ਆਪਣੇ ਗੁਰੂ ਦਾ ਭਰੋਸਾ ਸੀ। ਭਾਈ ਤੋਤਾ ਜੀ, ਭਾਈ ਨਿਹਾਲਾ ਜੀ, ਭਾਈ ਤਿਰਲੋਕਾ ਜੀ ਵਰਗੇ ਸੂਰਬੀਰ ਸਿੱਖ ਜੂਝਦੇ ਹੋਏ ਸ਼ਹੀਦੀ ਪਾ ਗਏ। ਦੂਜੇ ਬੰਨੇ ਕਰੀਮ ਬੇਗ, ਜੰਗ ਬੇਗ, ਸਲਾਨ ਖਾਨ ਵਰਗੇ ਵੈਰੀ ਕਿਲ੍ਹੇ ਦੀ ਕੰਧ ਡਿਗਾਉਣ ਵਿੱਚ ਸਫਲ ਹੋ ਗਏ, ਪਰ ਜਦ ਰਾਤ ਹੋ ਜਾਣ ਤੇ ਜੰਗ ਰੁਕ ਗਈ ਤਾਂ ਸਿੱਖਾਂ ਨੇ ਰਾਤੋਂ ਰਾਤ ਕਿਲ੍ਹੇ ਦੀ ਕੰਧ ਫੇਰ ਉਸਾਰ ਲਈ। ਦਿਨ ਚੜ੍ਹਦਿਆਂ ਜੰਗ ਫੇਰ ਸ਼ੁਰੂ ਹੋਈ ਤੇ ਸਿੱਖ ਫੌਜਾਂ ਦੀ ਕਮਾਨ ਪੈਂਦੇ ਖਾਨ ਕੋਲ ਸੀ। ਸਿੱਖ ਫੌਜਾਂ ਲੜਦਿਆਂ ਲੜਦਿਆਂ ਪਿੰਡ ਚੱਬੇ ਵਾਲੇ ਪਾਸੇ ਵਧੀਆਂ। ਗੁਰੂ ਜੀ ਅੱਗੇ ਵੱਧ ਕੇ ਫੌਜਾਂ ਦਾ ਹੌਸਲਾ ਵਧਾ ਰਹੇ ਸਨ ਤੇ ਪਿੰਡ ਚੱਬੇ ਦੇ ਇਸੇ ਪਾਵਨ ਅਸਥਾਨ ਤੇ, ਜਿੱਥੇ ਹੁਣ ਗੁਰਦੁਆਰਾ ਸ੍ਰੀ ਸੰਗਰਾਣਾ ਸਾਹਿਬ ਸੁਭਾਇਮਾਨ ਹੈ, ਮੁਖਲਿਸ ਖਾਨ ਨੇ ਧੰਨ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਸਿੱਧੀ ਆਪਸੀ ਲੜਾਈ ਲਈ ਵੰਗਾਰਿਆ, ਜਿਸ ਤੋਂ ਬਾਅਦ ਗੁਰੂ ਪਿਤਾ ਜੀ ਨੇ ਉਸ ਦੀ ਚੁਣੌਤੀ ਪ੍ਰਵਾਨ ਕਰ ਲਈ ਤੇ ਦੋਵੇਂ ਹੀ ਫੌਜਾਂ ਪਿੱਛੇ ਹਟ ਗਈਆਂ। ਗੁਰੂ ਜੀ ਤੇ ਮੁਖਲਿਸ ਖਾਨ ਇੱਕ ਦੂਜੇ ਦੇ ਸਾਹਮਣੇ ਆ ਖੜੇ ਹੋਏ। ਗੁਰੂ ਪਿਤਾ ਜੀ ਦੇ ਪਹਿਲੇ ਵਾਰ ਨਾਲ ਮੁਖਲਿਸ ਖਾਨ ਦਾ ਘੋੜਾ ਡਿੱਗ ਪਿਆ। ਇਸ ਤੋਂ ਬਾਅਦ ਗੁਰੂ ਪਿਤਾ ਜੀ ਨੇ ਆਪਣਾ ਘੋੜਾ ਵੀ ਛੱਡ ਦਿੱਤਾ ਤੇ ਤਲਵਾਰ ਢਾਲ ਦੀ ਲੜਾਈ ਸ਼ੁਰੂ ਹੋ ਗਈ। ਮੁਖਲਿਸ ਖਾਨ ਦੇ ਪਹਿਲੇ ਵਾਰ ਨੂੰ ਗੁਰੂ ਜੀ ਨੇ ਪੈਂਤੜਾ ਬਦਲ ਕੇ ਬਚਾ ਲਿਆ ਤੇ ਮੁਸਕਰਾ ਕੇ ਮੁਖਲਿਸ ਖਾਨ ਨੂੰ ਇੱਕ ਹੋਰ ਵਾਰ ਕਰਨ ਲਈ ਕਿਹਾ, ਜੋ ਉਸ ਨੇ ਗੁੱਸੇ ਤੇ ਜੋਸ਼ ਵਿੱਚ ਕੀਤਾ। ਪਰ ਗੁਰੂ ਪਾਤਸ਼ਾਹ ਜੀ ਨੇ ਵਾਰ ਢਾਲ ਤੇ ਰੋਕ ਕੇ ਮੋੜਵਾਂ ਵਾਰ ਕਰ ਦਿੱਤਾ। ਗੁਰੂ ਜੀ ਦੇ ਖੰਡੇ ਦਾ ਵਾਰ ਇੰਨਾ ਸ਼ਕਤੀਸ਼ਾਲੀ ਸੀ ਕਿ ਮੁਖਲਿਸ ਖਾਨ ਦੀ ਢਾਲ ਨੂੰ ਚੀਰ ਕੇ ਉਸ ਦੇ ਸਿਰ ਚੋਂ ਲੰਘ ਕੇ ਧੜ ਨੂੰ ਦੋ ਫਾੜ ਕਰ ਦਿੱਤਾ। ਗੁਰਦੁਆਰਾ ਸ੍ਰੀ ਸੰਗਰਾਣਾ ਸਾਹਿਬ ਜੀ ਦੇ ਇਸ ਮੁਕੱਦਸ ਸਥਾਨ ਦੇ ਨਾਲ ਇੱਕ ਹੋਰ ਇਤਿਹਾਸਿਕ ਘਟਨਾ ਦਾ ਜ਼ਿਕਰ ਵੀ ਮਿਲਦਾ ਹੈ ਕਿ ਚੱਬੇ ਪਿੰਡ ਦੀ ਮਾਤਾ ਸੁਲੱਖਣੀ ਜੀ ਨੂੰ ਪਰਉਪਕਾਰੀ ਗੁਰੂ ਪਿਤਾ ਜੀ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਸੱਤ ਪੁੱਤਰਾਂ ਦੀ ਦਾਤ ਬਖਸ਼ੀ ਸੀ। ਪਿੰਡ ਚੱਬੇ ਦੀ ਰਹਿਣ ਵਾਲੀ ਮਾਤਾ ਸੁਲੱਖਣੀ ਨੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਅੱਗੇ ਇਹ ਬੇਨਤੀ ਕੀਤੀ ਕਿ ਮੇਰੀ ਕੁੱਖ ਹਰੀ ਨਹੀਂ ਹੁੰਦੀ, ਜਿਸ ਤੇ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਨੂੰ ਕਿਹਾ ਕਿ ਤੁਹਾਡੇ ਕਰਮਾਂ ਵਿੱਚ ਔਲਾਦ ਨਹੀਂ ਲਿਖੀ ਹੋਈ।
ਇਹ ਸੁਣ ਮਾਤਾ ਸੁਲੱਖਣੀ ਨਿਰਾਸ਼ ਹੋ ਉੱਥੋਂ ਚਲੀ ਜਾਂਦੀ ਹੈ, ਪਰ ਰਾਹ ਵਿੱਚ ਜਾਂਦੀ ਨੂੰ ਇੱਕ ਗੁਰਸਿੱਖ ਨਾਲ ਮੇਲ ਹੁੰਦਾ ਹੈ ਤੇ ਗੁਰਸਿੱਖ ਦੇ ਪੁੱਛਣ ਤੇ ਮਾਤਾ ਸੁਲੱਖਣੀ ਆਪਣੀ ਉਦਾਸੀ ਦਾ ਕਾਰਨ ਦੱਸਦੀ ਹੈ, ਜਿਸ ਤੇ ਗੁਰਸਿੱਖ ਨੇ ਸਮਝਾਇਆ ਕਿ ਅਰਦਾਸ ਕਰਨ ਦਾ ਇੱਕ ਢੰਗ ਹੁੰਦਾ ਹੈ। ਦ੍ਰਿੜ ਨਿਸ਼ਚਾ ਰੱਖਦੇ ਹੋਏ ਪੂਰੀ ਭਾਵਨਾ ਨਾਲ ਇੱਕ ਵਾਰੀ ਫੇਰ ਸਤਿਗੁਰਾਂ ਅੱਗੇ ਅਰਜ਼ੋਈ ਕਰੋ। ਇਹ ਲੋ ਕਲਮ ਤੇ ਜਿਸ ਪਾਤਸ਼ਾਹ ਨੇ ਉੱਥੇ ਲਿਖਣਾ ਹੈ, ਉਸੇ ਪਾਤਸ਼ਾਹ ਨੇ ਇੱਥੇ ਵੀ ਲਿਖ ਦੇਣਾ ਹੈ। ਗੁਰਸਿੱਖ ਦੀ ਗੱਲ ਸੁਣ ਕੇ ਮਾਤਾ ਸੁਲੱਖਣੀ ਦੁਬਾਰਾ ਗੁਰੂ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਆਉਂਦੀ ਹੈ ਤੇ ਬੜੇ ਪਿਆਰ ਵਿੱਚ ਭਿੱਜ ਕੇ ਕਹਿੰਦੀ ਹੈ, ਸੋਹਣੀਏ ਦਾੜੀਏ ਚਿੱਟੀਏ ਪੱਗੇ, ਅਰਜ਼ ਕਰੇਨੀਆਂ ਮੈਂ ਤੇਰੇ ਅੱਗੇ, ਨਾਮ ਸੁਲੱਖਣੀ ਪਿੰਡ ਮੇਰਾ ਚੱਬੇ, ਖਾਲੀ ਜਾਂਦੀ ਨੂੰ ਕੋਈ ਤਾਂ ਭਾਗ ਲੱਗੇ। ਇਹ ਸੁਣ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੁਬਾਰਾ ਤੋਂ ਮੱਥੇ ਤੇ ਸੰਤਾਨ ਦੇ ਲੇਖ ਨਾ ਲਿਖੇ ਹੋਣ ਬਾਰੇ ਮਾਤਾ ਸੁਲੱਖਣੀ ਨੂੰ ਕਹਿੰਦੇ ਹਨ, ਜਿਸ ਤੇ ਮਾਤਾ ਸੁਲੱਖਣੀ ਕਹਿੰਦੀ, ਮਹਾਰਾਜ ਮੰਨ ਲਿਆ ਆਪ ਤ੍ਰੈਕਾਲਦਰਸ਼ੀ ਹੋ, ਆਪ ਜੋ ਕਹਿ ਰਹੇ ਹੋ ਬਿਲਕੁਲ ਸੱਚ ਹੈ, ਨਹੀਂ ਹੋਣੀ ਮੇਰੇ ਲੇਖਾਂ ਵਿੱਚ ਸੰਤਾਨ। ਪਰ ਹੇ ਸੱਚੇ ਪਾਤਸ਼ਾਹ, ਮੈਂ ਆਪ ਜੀ ਦੇ ਅੱਗੇ ਇਹ ਬੇਨਤੀ ਕਰਦੀ ਹਾਂ ਕਿ ਮੱਥੇ ਦੇ ਲੇਖ ਲਿਖਣ ਵਾਲੇ ਉੱਥੇ ਵੀ ਤੁਸੀਂ ਹੋ ਤੇ ਇੱਥੇ ਵੀ ਤੁਸੀਂ ਹੋ, ਜੇ ਉੱਥੇ ਨਹੀਂ ਲਿਖਿਆ ਤੇ ਇੱਥੇ ਲਿਖ ਦਿਓ ਸੱਚੇ ਪਾਤਸ਼ਾਹ। ਮਾਤਾ ਸੁਲੱਖਣੀ ਦੀ ਭਾਵਨਾ ਨੂੰ ਵੇਖਦੇ ਹੋਏ ਗੁਰੂ ਪਿਤਾ ਜੀ ਨੇ ਪ੍ਰਸੰਨਤਾ ਵਿੱਚ ਆ ਕੇ ਕਿਹਾ, ਲਿਆ ਸੁਲੱਖਣੀਏ ਕਲਮ ਦੇ। ਜਦੋਂ ਗੁਰੂ ਪਾਤਸ਼ਾਹ ਜੀ ਲਿਖਦੇ ਹੋਏ ਇੱਕ ਬਣਾਉਣ ਲੱਗੇ ਤੇ ਆਪ ਜੀ ਦੀ ਰਜ਼ਾ ਵਿੱਚ ਵਿਚਰਦਿਆਂ ਆਪ ਜੀ ਦੇ ਘੋੜੇ ਦਾ ਇੱਕਦਮ ਪੌੜ ਹਿਲਿਆ, ਜਿਸ ਸਦਕਾ ਇੱਕ ਦਾ ਸੱਤ ਬਣ ਗਿਆ। ਗੁਰਮੁਖੀ ਦਾ ਇੱਕ ਜੇ ਮੂੰਹ ਬੰਦ ਹੋਵੇ ਤਾਂ ਇੱਕ ਬਣਦਾ ਹੈ, ਪਰ ਜੇ ਖੁੱਲ੍ਹਾ ਰਹਿ ਜਾਏ ਤਾਂ ਸੱਤ ਬਣ ਜਾਂਦਾ ਹੈ। ਘੋੜੇ ਦਾ ਪੌੜ ਹਿਲਣ ਕਰਕੇ ਇੱਕ ਦਾ ਸੱਤ ਬਣ ਗਿਆ, ਜਿਸ ਤੋਂ ਬਾਅਦ ਗੁਰੂ ਜੀ ਖੁਸ਼ ਹੋ ਕੇ ਕਹਿਣ ਲੱਗੇ, ਨਾਮ ਸੁਲੱਖਣੀ ਪਿੰਡ ਤੇਰਾ ਚੱਬੇ, ਖਾਲੀ ਜਾਂਦੀ ਨੂੰ ਬੜੇ ਵੱਡੇ ਭਾਗ ਲੱਗੇ। ਸੁਲੱਖਣੀਏ ਤੈਨੂੰ ਗੁਰੂ ਘਰੋਂ ਇੱਕ ਨਹੀਂ, ਤੈਨੂੰ ਗੁਰੂ ਘਰੋਂ ਹੁਣ ਸੱਤ ਪੁੱਤ ਲੱਭੇ। ਸੁਲੱਖਣੀਏ ਗੁਰੂ ਘਰ ਦੇ ਵਿੱਚੋਂ ਤੈਨੂੰ ਸੱਤ ਪੁੱਤਰਾਂ ਦੀ ਦਾਤ ਪ੍ਰਾਪਤ ਹੋਈ ਹੈ। ਤੇ ਇਸ ਤਰ੍ਹਾਂ ਗੁਰਦੁਆਰਾ ਸ੍ਰੀ ਸੰਗਰਾਣਾ ਸਾਹਿਬ ਪਿੰਡ ਚੱਬਾ ਦੇ ਇਸੇ ਪਾਵਨ ਅਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਮਾਤਾ ਸੁਲੱਖਣੀ ਜੀ ਉੱਪਰ ਇੰਨੀ ਵੱਡੀ ਬਖਸ਼ਿਸ਼ ਕੀਤੀ ਸੀ। ਜੇ ਆਪ ਜੀ ਨੂੰ ਵੀਡੀਓ ਵਧੀਆ ਲੱਗੀ ਹੋਵੇ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।